ਸਾਨੂੰ ਨਾ ਤਾਂ ਮੀਟਿੰਗ 'ਚ ਉੱਥੇ ਸੱਦਿਆ ਜਾਂਦਾ ਤੇ ਨਾਲੇ ਉਹ ਕੋਈ, ਮੈਂ ਉਹਨੂੰ ਅਕਾਲੀ ਦਲ ਦਾ ਦਫ਼ਤਰ ਨਹੀਂ ਕਹੂੰਗਾ, ਮੈਂ ਕਹੂੰਗਾ ਤਾਂ ਸੁਖਬੀਰ ਬਾਦਲ ਦਾ ਦਫ਼ਤਰ ਹੈ। ਉਹ ਆਪਦੀ ਨਿੱਜੀ ਜਾਇਦਾਦ ਉਹਨੂੰ ਸਮਝ ਕੇ ਬੈਠੇ ਹੈ। ਅਸੀਂ ਤਾਂ ਸਿਰਫ ਆਗੂ ਆਗੂ ਸੱਦੇ ਸੀ, ਉਹਨਾਂ ਨੇ ਤਾਂ ਸਾਰੇ ਪੰਜਾਬ 'ਚੋਂ ਵਰਕਰ ਇਕੱਠੇ ਕਰ ਲਏ, ਡਰਦੇ ਮਾਰਿਆਂ ਨੇ ਵੀ ਪਤਾ ਨਹੀਂ ਕਿੱਡਾ ਕੁ ਵੱਡਾ ਉਹ ਹੈ। ਸੋ ਇਹ ਉਹਨਾਂ ਦੀ ਆਪਦੀ ਮਾਨਸਿਕਤਾ ਦਰਸਾਉਂਦੀ ਹੈ ਵੀ ਉਹ ਕੀ ਸੋਚਦੇ ਨੇ। ਉਹ ਸਮਝਦੇ ਨੇ ਵੀ ਪਾਰਟੀ ਸਿਰਫ ਪਾਰਟੀ ਦਾ ਦਫ਼ਤਰ ਤੇ ਇੱਕ ਚੋਣ ਨਿਸ਼ਾਨ ਹੁੰਦਾ, ਇਸ ਤੋਂ ਬਾਅਦ ਕੁਝ ਨਹੀਂ। ਵਿਸ਼ਵਾਸ ਦਾ ਤਾਂ ਇਹ ਹੋ ਗਿਆ ਵੀ 2017 2014 ਤੋਂ ਲੈ ਕੇ ਹੁਣ ਤੱਕ ਲਗਾਤਾਰ ਅਕਾਲੀ ਦਲ ਦਾ ਗ੍ਰਾਫ ਗਿਰ ਰਿਹਾ ਹੈ, ਲੋਕ ਵੋਟ ਦਿਨ ਪਰ ਦਿਨ ਘਟ ਰਹੀ ਹੈ। ਤੇ ਇਹਦਾ ਹੁਣ ਤੁਸੀਂ ਕੀ ਅੰਦਾਜ਼ਾ ਲਾਓਗੇ ਵੀ ਅਕਾਲੀ ਦਲ ਦਾ ਲੋਕਾਂ 'ਚ ਗ੍ਰਾਫ ਕੀ ਹੈ ਜਾਂ ਕੀ ਲੋਕਾਂ ਦਾ ਵਿਸ਼ਵਾਸ ਹੈ ਅਕਾਲੀ ਦਲ 'ਚ? ਬਦਲੇ ਕਾਂਗਰਸ ਨੇ ਨਹੀਂ ਪ੍ਰਧਾਨ ਬਦਲੇ, ਨਹੀਂ ਬਦਲੇ ਯਾਰ, ਦਿਖਾਵਾ ਹੀ ਕਰ ਲੈਣ, ਇਹ ਤਾਂ ਦਿਖਾਵਾ ਵੀ ਨਹੀਂ ਕਰਨ ਨੂੰ ਤਿਆਰ।
ਪਰ ਉਹ ਤਾਂ ਕਹਿੰਦੇ ਦਿਖਾਵਾ ਕਰਦੇ ਆ ਜੀ।
ਇਹ ਸੋਈ ਜਿਹੜੀ ਹੈ, ਸੋਈ ਨੇ ਤਾਂ ਅਕਾਲੀ ਦਲ ਨੂੰ ਬਦਨਾਮੀ ਖੱਟਣ ਤੋਂ ਬਿਨਾਂ ਹੋਰ ਕੁਝ ਦਿੱਤਾ ਨਹੀਂ। ਸੋਈ ਨੇ ਹੁਣ ਤੱਕ ਅਕਾਲੀ ਦਲ ਨੂੰ ਬਦਨਾਮੀ ਖੱਟ ਕੇ ਦਿੱਤੀ, ਹੋਰ ਕੁਝ ਨਹੀਂ ਦਿੱਤਾ। ਹੁਣ ਜੇ ਪਾਰਟੀ 4 ਵਾਰ 5 ਵਾਰ ਲਗਾਤਾਰ ਹਾਰੀ ਹੈ, ਫਿਰ ਜ਼ਿੰਮੇਵਾਰੀ ਕੌਣ ਲਊਗਾ ਜੀ? ਉਸ ਦਾ ਮਤਲਬ ਉਹਨਾਂ ਦਾ ਕਹਿਣਾ ਤਾਂ ਇਹ ਹੈ ਵੀ ਜੇ ਤਾਂ ਜਿੱਤ ਗਏ ਤਾਂ ਸਾਡੀ ਜਿੱਤ, ਜੇ ਹਾਰ ਗਏ ਤਾਂ ਪਾਰਟੀ ਦੀ ਹਾਰ। ਤੁਸੀਂ ਸਿਰਫ ਕ੍ਰੈਡਿਟ ਹੀ ਲੈ ਸਕਦੇ ਹੋ। ਤੁਸੀਂ ਮਤਲਬ ਇਹ ਹੈ ਵੀ ਜਿਹੜਾ ਕੋਈ ਮਾੜਾ ਕੰਮ ਉਹਦੀ ਜ਼ਿੰਮੇਵਾਰੀ ਨਹੀਂ ਲੈਣੀ, ਉਹ ਅਸੀਂ ਨਹੀਂ ਲੈਣੀ, ਉਹ ਤੁਸੀਂ ਲਓ, ਜਿੱਤ ਦੀ ਜ਼ਿੰਮੇਵਾਰੀ ਅਸੀਂ ਲੈਣੀ ਹੈ। ਇਹ ਕਿੱਥੋਂ ਦੀ ਸਿਆਸਤ ਹੋਈ ਜੀ?
ਤਾਂ ਸਿਆਸੀ ਗਲਿਆਰਿਆਂ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਅੱਜ ਚਰਚਾ ਦਾ ਵਿਸ਼ਾ ਰਿਹਾ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਦੇ ਵਿੱਚ ਵਰਕਰ ਇਕੱਠੇ ਹੋਏ, ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦਾ ਜੋ ਬਾਗੀ ਧੜਾ ਆ ਉਹ ਵੀ ਆਪਣੀ ਮੀਟਿੰਗ ਕਰ ਰਿਹਾ। ਸਾਡੇ ਨਾਲ ਪਰਮਿੰਦਰ ਸਿੰਘ ਢੀਂਡਸਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਢੀਂਡਸਾ ਸਾਹਿਬ, ਸਭ ਤੋਂ ਪਹਿਲਾ ਸਵਾਲ ਇਹੀ ਹੈ ਕਿ ਕਨਵੈਨਸ਼ਨ ਸੈਂਟਰ ਦੇ ਵਿੱਚ ਮੀਟਿੰਗ ਕਰਨੀ ਪਈ ਆ, ਤੁਸੀਂ ਵੀ ਅਕਾਲੀ ਦਲ ਦਾ ਹਿੱਸਾ ਹੋ, ਕਿਉਂ?
ਇਹ ਅਸੀਂ ਤਾਂ ਪਹਿਲਾਂ ਹੀ ਅਸੀਂ ਪਿਛਲੀ ਮੀਟਿੰਗ ਵੀ ਇੱਥੇ ਕੀਤੀ ਸੀ, ਅਸੀਂ ਤਾਂ ਮੀਟਿੰਗਾਂ ਹੀ ਇੱਥੇ ਕਰ ਰਹੇ ਹਾਂ, ਕਿਉਂਕਿ ਸਾਨੂੰ ਨਾ ਤਾਂ ਮੀਟਿੰਗ 'ਚ ਉੱਥੇ ਸੱਦਿਆ ਜਾਂਦਾ ਤੇ ਨਾਲੇ ਉਹ ਕੋਈ, ਮੈਂ ਉਹਨੂੰ ਅਕਾਲੀ ਦਲ ਦਾ ਦਫ਼ਤਰ ਨਹੀਂ ਕਹੂੰਗਾ, ਮੈਂ ਕਹੂੰਗਾ ਤਾਂ ਸੁਖਬੀਰ ਬਾਦਲ ਦਾ ਦਫ਼ਤਰ ਹੈ। ਉਹ ਆਪਦੀ ਨਿੱਜੀ ਜਾਇਦਾਦ ਉਹਨੂੰ ਸਮਝ ਕੇ ਬੈਠੇ ਹੈ। ਤੇ ਸਾਡਾ ਨਾ ਤਾਂ ਉੱਥੇ ਜਾਣ ਦੀ ਕੋਈ ਪ੍ਰੋਗਰਾਮ ਸੀ, ਨਾ ਹੀ ਕੋਈ ਏਜੰਡਾ ਸੀ। ਸਾਡਾ ਸ਼ੁਰੂ ਤੋਂ ਹੀ ਹਫ਼ਤਾ ਪਹਿਲਾਂ ਇੱਥੇ ਦਾ ਪ੍ਰੋਗਰਾਮ ਰੱਖਿਆ ਹੋਇਆ ਸੀ। ਤੁਸੀਂ ਇੱਥੋਂ ਦੀ ਮੈਨੇਜਮੈਂਟ ਨੂੰ ਪੁੱਛ ਸਕਦੇ ਹੋ, ਅਸੀਂ ਸਾਰਾ ਬੁੱਕ ਕਰਵਾਇਆ ਸੀ। ਤੇ ਇਹਦੀ ਜਿਹੜੀ ਅਸੀਂ ਤਾਂ ਸਿਰਫ ਆਗੂ ਆਗੂ ਸੱਦੇ ਸੀ, ਉਹਨਾਂ ਨੇ ਤਾਂ ਸਾਰੇ ਪੰਜਾਬ 'ਚੋਂ ਵਰਕਰ ਇਕੱਠੇ ਕਰ ਲਏ, ਡਰਦੇ ਮਾਰਿਆਂ ਨੇ ਵੀ ਪਤਾ ਨਹੀਂ ਕਿੱਡਾ ਕੁ ਵੱਡਾ ਉਹ ਹੈ। ਸੋ ਇਹ ਉਹਨਾਂ ਦੀ ਆਪਦੀ ਮਾਨਸਿਕਤਾ ਦਰਸਾਉਂਦੀ ਹੈ ਵੀ ਉਹ ਕੀ ਸੋਚਦੇ ਨੇ। ਉਹ ਸਮਝਦੇ ਨੇ ਵੀ ਪਾਰਟੀ ਸਿਰਫ ਪਾਰਟੀ ਦਾ ਦਫ਼ਤਰ ਤੇ ਇੱਕ ਚੋਣ ਨਿਸ਼ਾਨ ਹੁੰਦਾ, ਇਸ ਤੋਂ ਬਾਅਦ ਕੁਝ ਨਹੀਂ। ਪਾਰਟੀ ਹੁੰਦੀ ਹੈ ਸਿਧਾਂਤ, ਵਿਚਾਰਧਾਰਾ, ਜਿਹੜੀ ਉਹ ਛੱਡ ਚੁੱਕੇ ਨੇ। ਤੇ ਜਿਹੜਾ ਅਸੀਂ ਅੱਜ ਬੈਠ ਕੇ ਹੀ ਫੈਸਲਾ ਕੀਤਾ ਵੀ ਉਸ ਵਿਚਾਰਧਾਰਾ ਤੇ ਪਹਿਰਾ ਦੇਣਾ, ਉਹਨਾਂ ਜਿਹੜੀ ਹੈ ਪਾਰਟੀ ਦੀ ਮੁੜ ਸੁਰਜੀਤੀ ਲਈ, ਸੁਧਾਰ ਲਈ ਕੰਮ ਕਰਨਾ ਤੇ ਦੁਬਾਰੇ ਜਿਹੜਾ ਹੈ ਅਕਾਲੀ ਵਿਚਾਰਧਾਰਾ ਨੂੰ ਉੱਤੇ ਲੈ ਕੇ ਜਾਣਾ।
ਤੁਸੀਂ ਕਹਿ ਰਹੇ ਹੋ ਕਿ ਅਕਾਲੀ ਦਲ ਤੇ ਹੁਣ ਕੋਈ ਵਿਸ਼ਵਾਸ ਨਹੀਂ ਕਰਦਾ, ਉਹਨੂੰ ਖਾਲੀ ਦਲ ਕਿਹਾ ਜਾਂਦਾ ਹੈ ਜਾਂ ਬੀਜੇਪੀ ਨਾਲ ਜੋੜ ਕੇ ਕਿਹਾ ਜਾਂਦਾ, ਪਰ ਉਹ ਕਹਿੰਦੇ ਆ ਵੀ ਦੇਖੋ 106 ਹਲਕਿਆਂ ਦੇ ਉੱਥੇ ਵਰਕਰ ਜਿਹੜੇ ਆ ਇਕੱਠੇ ਹੋਏ ਨੇ, ਦਾਅਵਾ ਕਰ ਰਹੇ ਨੇ, ਕਹਿੰਦੇ ਸਾਰਾ ਤਾਂ ਜੇ ਅਕਾਲੀ ਦਲ ਦੇ ਉੱਤੇ ਲੋਕ ਵਿਸ਼ਵਾਸ ਕਰਦੇ ਤਾਂ ਹੀ ਇਕੱਠੇ ਹੋਏ ਨੇ।
ਦੇਖੋ, ਅਕਾਲੀ ਦਲ ਦੇ ਵਿਸ਼ਵਾਸ ਤਾਂ ਹੁਣ ਚੋਣਾਂ 'ਚ ਹੀ ਦੇਖ ਲਿਆ। ਵਿਸ਼ਵਾਸ ਦਾ ਤਾਂ ਇਹ ਹੋ ਗਿਆ ਵੀ 2017 2014 ਤੋਂ ਲੈ ਕੇ ਹੁਣ ਤੱਕ ਲਗਾਤਾਰ ਅਕਾਲੀ ਦਲ ਦਾ ਗ੍ਰਾਫ ਗਿਰ ਰਿਹਾ ਹੈ, ਲੋਕ ਵੋਟ ਦਿਨ ਪਰ ਦਿਨ ਘਟ ਰਹੀ ਹੈ। ਤੇ ਇਹਦਾ ਹੁਣ ਤੁਸੀਂ ਕੀ ਅੰਦਾਜ਼ਾ ਲਾਓਗੇ ਵੀ ਅਕਾਲੀ ਦਲ ਦਾ ਲੋਕਾਂ 'ਚ ਗ੍ਰਾਫ ਕੀ ਹੈ ਜਾਂ ਕੀ ਲੋਕਾਂ ਦਾ ਵਿਸ਼ਵਾਸ ਹੈ ਅਕਾਲੀ ਦਲ 'ਚ? ਅਕਾਲੀ ਦਲ ਨੂੰ ਕੁਝ ਵਰਕਰਾਂ ਨਾਲ ਨਹੀਂ, ਅਕਾਲੀ ਦਲ ਹੈ ਪੰਜਾਬ ਦੇ ਲੋਕਾਂ ਦੀ ਪਾਰਟੀ। ਜਿੰਨਾ ਚਿਰ ਪੰਜਾਬ ਦੇ ਲੋਕ ਨਹੀਂ ਨਾਲ ਜੁੜਦੇ, ਪੰਜਾਬ ਦੇ ਲੋਕ ਨਹੀਂ ਦੁਬਾਰੇ ਵਿਸ਼ਵਾਸ ਪ੍ਰਗਟ ਕਰਦੇ, ਓਨਾ ਚਿਰ ਅਕਾਲੀ ਦਲ ਦਾ ਕੁਝ ਨਹੀਂ ਬਣਨਾ।
ਪਰ ਉਹ ਤਾਂ
ਉਹ ਆਗੂ ਕੁਝ ਬੰਦਿਆਂ ਨੂੰ ਜਿਨ੍ਹਾਂ ਨੂੰ ਸਰਕਾਰਾਂ ਸਮੇਂ ਜਿਨ੍ਹਾਂ ਨੇ ਮੌਜਾਂ ਲੁੱਟੀਆਂ, ਉਹ ਆ ਕੇ ਜੇ ਬਹਿ ਜਾਂਦੇ ਨੇ ਜਾਂ ਉਰੇ ਆ ਕੇ ਚਾਰ ਬੰਦੇ ਨਾਲ ਲਿਆਉਂਦੇ ਨੇ, ਉਹਦੇ ਨਾਲ ਕੋਈ ਫਰਕ ਨਹੀਂ ਪੈਣਾ।
ਪਰ ਉਹ ਤਾਂ ਕਹਿੰਦੇ ਚੋਣਾਂ ਦੇ ਵਿੱਚ ਤਾਂ ਜਿੱਤ ਹਾਰ ਚੱਲਦੀ ਰਹਿੰਦੀ। ਆਮ ਆਦਮੀ ਪਾਰਟੀ ਦੇ ਦਿੱਲੀ ਦੇ ਵਿੱਚ ਉਹਨਾਂ ਦਾ ਐਮਪੀ ਨਹੀਂ ਬਣਦਾ ਹੈਗਾ ਜਾਂ ਕਾਂਗਰਸ ਦਾ ਕੀ ਹਾਲ ਹੋਇਆ, ਬੀਜੇਪੀ ਦਾ ਗ੍ਰਾਫ ਡਿੱਗਿਆ, ਕਹਿੰਦੇ ਉਹਨਾਂ ਨੇ ਤਾਂ ਕਦੇ ਗੱਲ ਨਹੀਂ ਕੀਤੀ ਪ੍ਰਧਾਨ ਬਦਲਣ ਦੀ, ਤੇ ਜਿਹੜਾ ਹੁਣ ਇਹ ਧੜਾ ਕਿਉਂ ਕਰ ਰਿਹਾ ਗੱਲ ਪ੍ਰਧਾਨ ਬਦਲਣ ਦੀ, ਅਕਾਲੀ ਦਲ ਵਾਲੇ ਕਿਉਂ ਕਰ ਰਹੇ?
ਦੇਖੋ, ਕਿਹੜੀ ਪਾਰਟੀ ਨਹੀਂ ਪ੍ਰਧਾਨ ਬਦਲਦੀ? ਕੋਈ ਇਲੈਕਸ਼ਨ ਹਾਰ ਜੇ ਸਾਰੀਆਂ ਪਾਰਟੀਆਂ ਬਦਲਦੀਆਂ, ਕਾਂਗਰਸ ਨੇ ਨਹੀਂ ਪ੍ਰਧਾਨ ਬਦਲੇ, ਬੀਜੇਪੀ ਨੇ ਨਹੀਂ ਬਦਲੇ।
ਪਰ ਉਹ ਤਾਂ ਕਹਿੰਦੇ ਦਿਖਾਵਾ ਕਰਦੇ ਆ ਜੀ।
ਯਾਰ ਦਿਖਾਵਾ ਹੀ ਕਰ ਲੈਣ, ਇਹ ਤਾਂ ਦਿਖਾਵਾ ਵੀ ਨਹੀਂ ਕਰਨ ਨੂੰ ਤਿਆਰ। ਦੇਖੋ, ਗੱਲ ਇਹ ਹੈ, ਮੈਂ ਤਾਂ ਇਹ ਕਹਿਣਾਗਾ, ਗੱਲ ਲੋਕਾਂ ਦਾ ਫਤਵਾ ਕੀ ਹੈ। ਤੁਸੀਂ ਜਿੱਤ ਹਾਰ ਛੱਡੋ, ਲਗਾਤਾਰ ਵੋਟ ਘਟਣੀ, ਕਿਸੇ ਵੀ ਚੋਣ ਵਿੱਚ ਵੋਟ ਨਹੀਂ ਵਧੀ, ਲਗਾਤਾਰ ਘਟਦੀ ਜਾ ਰਹੀ ਹੈ। ਇਸ ਵਾਰੀ 13 ਹੈ, ਉਸ ਤੋਂ ਪਿਛਲਾ 18 ਸੀ, ਉਸ ਤੋਂ ਪਹਿਲਾਂ 22 ਸੀ। ਨਹੀਂ, ਆਮ ਤੌਰ ਤੇ ਹੁੰਦਾ ਵੀ ਚਲੋ ਇੱਕ ਵਾਰ ਵੋਟ ਘਟੀ, ਦੂਜੀ ਵਾਰ ਵੱਧ ਜਾਂਦੀ ਹੈ, ਹੁੰਦਾ ਹੀ ਹੈ ਪਾਰਟੀ 'ਚ, ਜਿਵੇਂ ਕਹਿੰਦੇ ਨੇ ਜਿਸ ਤਰ੍ਹਾਂ ਦਾ ਪੋਲੀਟੀਕਲ ਸੈਟਅਪ ਹੁੰਦਾ ਪਾਰਟੀਆਂ ਦੀ ਵੋਟਾਂ, ਪਰ ਲਗਾਤਾਰ 15 ਸਾਲ ਲਗਾਤਾਰ ਘਟੀ ਜਾਣੀ ਹੈ, ਉਹ ਤਾਂ ਕਿਤੇ ਨਾ ਕਿਤੇ ਤਾਂ ਲੋਕਾਂ ਦੀ ਬੇਵਿਸ਼ਵਾਸੀ ਹੈ ਹੀ ਹੈ। ਤੁਸੀਂ ਉਹ ਤੋਂ ਮੁਨਕਰ ਜਿੰਨੇ ਮਰਜ਼ੀ ਹੋਈ ਜਾਓ, ਤੁਸੀਂ ਜੋ ਮਰਜ਼ੀ ਉਹਦਾ ਜਿਹੜਾ ਹੈ ਆਪਦੇ ਆਪ ਉਹਦਾ ਸਪਸ਼ਟੀਕਰਨ ਦੇ ਜਾਓ, ਉਹ ਚੀਜ਼ਾਂ ਨਹੀਂ। ਗੱਲ ਤਾਂ ਵੀ ਲੋਕਾਂ ਦੇ ਮਨ ਵਿੱਚ ਕੀ ਹੈ, ਅੱਜ ਲੋਕ ਕੀ ਉਹ ਚਾਹੁੰਦੇ ਨੇ, ਇਹ ਵੱਡਾ ਪ੍ਰਸ਼ਨ ਹੈ।
ਨਹੀਂ ਬਿਲਕੁਲ ਜੀ, ਉਹ ਤਾਂ ਇਹ ਵੀ ਕਹਿ ਰਹੇ ਨੇ, ਕਹਿੰਦੇ ਜਿਹੜਾ ਬਾਗੀ ਧੜਾ ਉਹ ਕਹਿੰਦਾ ਵੀ SOI ਖਤਮ ਹੋ ਜਾਵੇ, ਜਿਹੜੇ ਆਮ ਘਰਾਂ ਦੇ ਨੌਜਵਾਨ ਆ ਰਹੇ ਉਹ ਅੱਗੇ ਨਾ ਆਉਣ, ਤੇ ਬਾਗੀ ਧੜਾ ਇਹ ਜਾਂਦਾ ਵੀ ਸਾਡੇ ਰਿਸ਼ਤੇਦਾਰ, ਸਾਡੇ ਪੁੱਤ, ਸਾਡੇ ਜਿਹੜੇ ਆ ਉਹ ਅੱਗੇ ਉਹਨਾਂ ਨੂੰ ਟਿਕਟਾਂ ਮਿਲਣ, ਉਹ ਅੱਗੇ ਆਉਣ ਜੀ।
ਦੇਖੋ, ਅਸੀਂ ਕੋਈ SOI ਅਸੀਂ ਇਹ ਨਹੀਂ ਕਹਿੰਦੇ, ਅਸੀਂ ਕਹਿੰਦੇ SOI ਖਤਮ ਕਰਕੇ All India Sikh Student Federation ਹੁੰਦੀ ਸੀ ਅਕਾਲੀ ਦਲ ਦੀ ਯੂਥ ਜਾਂ ਜਿਹੜੀ ਜਥੇਬੰਦੀ, ਅਸੀਂ ਅੱਜ ਵੀ ਇਹ ਡਿਸਕਸ ਕੀਤਾ, ਫੈਸਲਾ ਕੀਤਾ ਵੀ All India Sikh Student Federation ਨੂੰ ਦੁਬਾਰੇ ਖੜ੍ਹਾ ਕਰਨਾ, ਮਜ਼ਬੂਤ ਕਰਨਾ, ਜਿਹੜਾ ਸਾਡਾ ਹਰਿਆਵਲ ਦਸਤਾ ਅਕਾਲੀ ਦਲ ਦਾ ਹੁੰਦਾ ਸੀ। ਇਹ ਸੋਈ ਜਿਹੜੀ ਹੈ, ਸੋਈ ਨੇ ਤਾਂ ਅਕਾਲੀ ਦਲ ਨੂੰ ਬਦਨਾਮੀ ਖੱਟਣ ਤੋਂ ਬਿਨਾਂ ਹੋਰ ਕੁਝ ਦਿੱਤਾ ਨਹੀਂ।
ਸੋਈ ਨੇ ਹੁਣ ਤੱਕ ਅਕਾਲੀ ਦਲ ਨੂੰ ਬਦਨਾਮੀ ਖੱਟ ਕੇ ਹੀ ਦਿੱਤੀ ਹੈ, ਹੋਰ ਕੁਝ ਨਹੀਂ ਦਿੱਤਾ। All India Sikh Student Federation ਜਿਹੜੀ ਹੈ ਅਸਲ ਸ਼੍ਰੋਮਣੀ ਅਕਾਲੀ ਦਲ ਦੀ ਯੂਥ ਜਾਂ ਜਿਹੜੀ ਹੈ ਸਟੂਡੈਂਟ ਇੱਕ ਵਾਰਸ ਜਥੇਬੰਦੀ ਹੈ, ਉਹਨੂੰ ਦੁਬਾਰੇ ਮੁੜ ਸੁਰਜੀਤੀ ਲਈ ਕੰਮ ਕਰਨਾ ਚਾਹੀਦਾ, ਅਸੀਂ ਕਰਾਂਗੇ। ਅਸੀਂ ਇਹ ਫੈਸਲਾ ਅੱਜ ਵੀ ਇਸ ਮੀਟਿੰਗ 'ਚ ਹੋਇਆ ਵੀ All India Sikh Student Federation ਨੂੰ ਦੁਬਾਰੇ ਖੜ੍ਹਾ ਕਰਨਾ, ਮਜ਼ਬੂਤ ਕਰਨਾ।
ਇਹ ਤੁਸੀਂ ਪ੍ਰਧਾਨ ਬਦਲਣ ਦੀ ਜਿਹੜੀ ਉਹ ਗੱਲ ਕੀਤੀ ਹੈ, ਕੀ ਲੱਗਦਾ ਪ੍ਰਧਾਨ ਬਦਲਣ ਦੇ ਨਾਲ ਕਿੰਨਾ ਕੁ ਫਰਕ ਪੈ ਸਕਦਾ ਹੈ ਜਾਂ ਫਿਰ ਅਕਾਲੀ ਦਲ ਦੁਬਾਰਾ ਲੀਹਾਂ ਤੇ ਆ ਸਕਦੀ ਹੈ?
ਬਿਲਕੁਲ ਆ ਸਕਦੀ ਹੈ। ਦੇਖੋ, ਗੱਲ ਇਹ ਹੈ ਵੀ ਤੁਸੀਂ ਬਦਲੋਗੇ, ਪਾਰਟੀ ਦੀ ਫੰਕਸ਼ਨਿੰਗ ਵੀ ਬਦਲ ਜੂ ਉਹਦੇ ਨਾਲ, ਪਾਰਟੀ ਦੀ ਡੈਮੋਕ੍ਰੈਟਿਕ ਸਿਸਟਮ ਦੁਬਾਰੇ ਖੜ੍ਹਾ ਹੋ ਜਾਊਗਾ, ਲੋਕ ਵਿਸ਼ਵਾਸ ਜਦੋਂ ਕਰਨ ਲੱਗ ਪੈਣਗੇ ਵੀ ਸ਼ਾਇਦ ਯਾਰ ਅਕਾਲੀ ਦਲ ਵਾਕਈ ਦੁਬਾਰੇ ਆਪਦੀ ਜਿਹੜੀ ਹੈ ਮੂਲ ਜਿਹੜਾ ਇਹਦਾ ਏਜੰਡਾ ਸੀ ਉਹਦੇ 'ਤੇ ਆ ਗਿਆ, ਉਹ ਅਸਲ ਜਿਹੜਾ ਹੈ ਇਸ਼ੂਜ਼ 'ਤੇ ਹੁਣ ਪਹਿਰੇਦਾਰੀ ਕਰੂਗਾ, ਉਹ 'ਤੇ ਖੜੂਗਾ। ਸੋ ਫੇਰ ਆਪਣੇ ਆਪ ਹੀ ਪਾਰਟੀ ਖੜ੍ਹੀ ਹੋ ਜਾਊਗੀ। ਹੁਣ ਜਿਹੜੀ ਲੀਡਰਸ਼ਿਪ ਨੂੰ ਲੋਕਾਂ ਨੇ ਦੁਬਾਰੇ ਦੁਬਾਰੇ ਨਕਾਰਤਾ, ਹੁਣ ਤੁਸੀਂ ਜੇ ਕਹੋਗੇ ਵੀ ਦੁਬਾਰੇ ਉਹ ਗੱਲ ਜਿਹੜੀ ਹੈ ਕਿਸੇ ਹਾਲਤ 'ਚ ਨਹੀਂ ਬਣਨੀ।
ਜੀ, ਪਰ ਉਹ ਤਾਂ ਕਹਿੰਦੇ ਵੀ ਮਤਲਬ ਜਦੋਂ 7 ਤੇ 12 ਦੇ ਵਿੱਚ ਸਰਕਾਰ ਬਣਦੀ ਆ, ਉਸ ਵੇਲੇ ਤਾਂ ਕਹਿੰਦੇ ਸੁਖਬੀਰ ਬਾਦਲ ਦੇ ਸਿਰ ਤੇ ਸਭ ਕੁਝ ਹੋਇਆ ਤੇ ਲੰਬੜਦਾਰੀਆਂ ਮਾਣ ਲਈਆਂ, ਤੇ ਹੁਣ ਜਦੋਂ ਥੋੜਾ ਗ੍ਰਾਫ ਥੱਲੇ ਆਇਆ ਤਾਂ ਹੁਣ ਸਵਾਲ ਚੁੱਕ ਰਹੇ ਨੇ।
ਗੱਲ ਸੁਣੋ, ਦੇਖੋ ਗੱਲ ਸੁਣੋ, ਬਿਲਕੁਲ ਜਦ ਕੋਈ ਪਾਰਟੀ, ਕੋਈ ਫੌਜ ਕੋਈ ਜੰਗ ਜਿੱਤਦੀ ਹੈ, ਉਹਦਾ ਕ੍ਰੈਡਿਟ ਕਿਹਨੂੰ ਮਿਲਦਾ? ਪ੍ਰਧਾਨ ਨੂੰ ਜਾਂ ਆਗੂ ਨੂੰ, ਜਰਨੈਲ ਨੂੰ। ਉਦੋਂ ਜੇ ਜਿੱਤੀ ਸੀ ਉਹਨਾਂ ਨੂੰ ਅਸੀਂ ਕਿਹਾ ਵੀ ਠੀਕ ਹੈ, ਵਧੀਆ ਕੀਤਾ, ਉਦੋਂ ਪਾਰਟੀ ਨੇ ਚੰਗਾ ਕਿਹਾ ਨਾ। ਹੁਣ ਜੇ ਪਾਰਟੀ 4 ਵਾਰ 5 ਵਾਰ ਲਗਾਤਾਰ ਹਾਰੀ ਹੈ, ਫਿਰ ਜ਼ਿੰਮੇਵਾਰੀ ਕੌਣ ਲਊਗਾ ਜੀ? ਉਸਦਾ ਮਤਲਬ ਉਹਨਾਂ ਦਾ ਕਹਿਣਾ ਤਾਂ ਇਹ ਹੈ ਵੀ ਜੇ ਤਾਂ ਜਿੱਤ ਗਏ ਤਾਂ ਸਾਡੀ ਜਿੱਤ, ਜੇ ਹਾਰ ਗਏ ਤਾਂ ਪਾਰਟੀ ਦੀ ਹਾਰ। ਤੁਸੀਂ ਸਿਰਫ ਕ੍ਰੈਡਿਟ ਹੀ ਲੈ ਸਕਦੇ ਹੋ, ਤੁਸੀਂ ਮਤਲਬ ਇਹ ਹੈ ਵੀ ਜਿਹੜਾ ਕੋਈ ਮਾੜਾ ਕੰਮ ਉਹਦੀ ਜ਼ਿੰਮੇਵਾਰੀ ਨਹੀਂ ਲੈਣੀ, ਉਹ ਅਸੀਂ ਨਹੀਂ ਲੈਣੀ, ਉਹ ਤੁਸੀਂ ਲਓ, ਜਿੱਤ ਦੀ ਜ਼ਿੰਮੇਵਾਰੀ ਅਸੀਂ ਲੈਣੀ ਹੈ। ਇਹ ਕਿੱਥੋਂ ਦੀ ਸਿਆਸਤ ਹੋਈ ਜੀ? ਲਈ ਨਹੀਂ ਉਹਨਾਂ ਨੇ ਜਿੱਤ ਦੀ ਜ਼ਿੰਮੇਵਾਰੀ ਵੀ ਅਸੀਂ ਜਿਤਾਇਆ। ਇਹ ਲੋਕਾਂ 'ਚ ਉਹਨਾਂ ਨੇ ਇੱਕ ਪਾਰਟੀ ਲੈ ਕੇ ਗਈ ਉਦੋਂ ਵੀ ਸੁਖਬੀਰ ਸਿੰਘ ਬਾਦਲ ਨੇ ਦੁਬਾਰੇ ਜਿਹੜੀ ਸਰਕਾਰ ਬਣਾਈ ਹੈ, ਅਸੀਂ ਵੀ ਉਸ ਨੂੰ ਪ੍ਰਵਾਨਿਤ ਕੀਤਾ, ਅਸੀਂ ਕੋਈ ਉਦੋਂ ਕਦੇ ਇਹ ਨਹੀਂ ਕਿਹਾ ਵੀ ਨਹੀਂ ਗਲਤ ਹੈ। ਤੇ ਹੁਣ ਹਾਰ ਦੀ ਜ਼ਿੰਮੇਵਾਰੀ ਫਿਰ ਲਓ। ਇੱਕ ਵਾਰੀ ਹਾਰ ਨਹੀਂ, ਦੋ ਵਾਰੀ ਹਾਰ ਨਹੀਂ, ਤਿੰਨ ਵਾਰੀ ਹਾਰ ਨਹੀਂ, ਚਾਰ ਵਾਰੀ ਹੋਊਗੀ, ਪੰਜ ਵਾਰੀ ਹੋਊਗੀ, ਫੇਰ ਤਾਂ ਲਓ ਨਾ ਕੋਈ।
ਅੱਛਾ, ਅਕਾਲ ਤਖਤ ਸਾਹਿਬ ਤੋਂ ਜਿਹੜੀ ਆ ਮਾਫੀਨਾਮਾ ਲਿਖਿਆ ਗਿਆ ਸੀਗਾ ਉਹਦਾ ਜਵਾਬ ਨਹੀਂ ਆਇਆ, ਪਰ ਦੂਸਰੇ ਪਾਸੇ ਸੁਖਬੀਰ ਬਾਦਲ ਹੁਣਾਂ ਨੂੰ ਜਿਹੜਾ ਆ ਬੁਲਾ ਲਿਆ ਗਿਆ ਹੈ।
ਕਿਉਂ ਤਾਂ ਹੁਣ ਮੈਂ ਅਕਾਲ ਤਖਤ ਸਾਹਿਬ ਦਾ ਜੋ ਫੈਸਲਾ ਉਹਤੇ ਕੋਈ ਟਿੱਪਣੀ ਨਹੀਂ ਕਰਨੀ। ਉਹ ਜੋ ਉਹਨਾਂ ਦੇ ਵਿਚਾਰ ਮੁਤਾਬਕ ਠੀਕ ਸੀ ਉਹਨਾਂ ਨੇ ਉਹੀ ਕੀਤਾ ਹੋਏਗਾ, ਤੇ ਜੋ ਉਹਨਾਂ ਦਾ ਹੁਕਮ ਉਹ ਅਸੀਂ ਉਹਦੇ ਤੇ ਪਹਿਰਾ ਦੇਵਾਂਗੇ। ਇੰਨਾ ਜਿਹੜਾ ਜ਼ਰੂਰ ਅਸੀਂ ਕਲੀਅਰ ਹਾਂ।
ਤੁਸੀਂ ਜੋ ਮੁਆਫੀਨਾਮਾ ਦਿੱਤਾ ਉਹਦੇ ਲਈ ਉਡੀਕ ਰਹੇ ਹੋ ਕਿ ਅਕਾਲ ਤਖਤ ਸਾਹਿਬ ਕਦੋਂ ਤੁਹਾਨੂੰ ਤਲਬ ਕਰੇ ਜੀ?
ਹਾਂ, ਬਿਲਕੁਲ ਉਡੀਕ ਰਹੇ ਹਾਂ। ਸਾਨੂੰ ਜਦ ਵੀ ਬੁਲਾਉਣਗੇ ਅਸੀਂ ਹਾਜ਼ਰ ਹੋਵਾਂਗੇ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਪਰਮਿੰਦਰ ਸਿੰਘ ਢੀਂਡਸਾ ਸਾਡੇ ਨਾਲ ਮੌਜੂਦ ਸੀਗੇ। ਸਿੱਧੇ ਤੌਰ ਤੇ ਉਹਨਾਂ ਨੇ ਕਿਹਾ ਕਿ ਮੀਟਿੰਗ ਕੀਤੀ ਗਈ ਆ, ਕੋਈ ਕਬਜ਼ੇ ਦੀ ਲੈ ਕੇ ਅਜਿਹੀ ਕੋਈ ਗੱਲਬਾਤ ਨਹੀਂ ਸੀ, ਤੇ ਖਾਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਲਿਖੇ ਮੁਆਫੀਨਾਮੇ ਨੂੰ ਲੈ ਕੇ ਵੀ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆ ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਤਲਬ ਕਰੂਗਾ ਤਾਂ ਆਪਾਂ ਉੱਥੇ ਪਹੁੰਚਾਂਗੇ। ਹੋਰ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ, ਦੇਖਦੇ ਰਹੋ pro punjab TV.